ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ, ਫੇਸਬੁੱਕ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke। ਆਪਾਂ ਪਹੁੰਚ ਗਏ ਜੀ ਗਰਾਊਂਡ ਦੇ ਵਿੱਚ। ਇੱਧਰਲੇ ਪਾਸੇ ਮੁੰਡੇ ਕਬੱਡੀ ਖੇਡ ਰਹੇ ਸੀਗੇ। ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਬਾਈ ਵੀ ਨਵੇਂ ਮੁੰਡੇ ਹਨਾ ਗਰਾਊਂਡ ਦੇ ਵਿੱਚ ਬਹੁਤ ਘੱਟ ਆਉਂਦੇ ਨੇ, ਪਰ ਸਾਡੇ ਗਰਾਊਂਡ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਪਿੰਡ ਚਾਉਕੇ ਦੇ ਖੇਡ ਗਰਾਊਂਡ ਦੇ ਵਿੱਚ। ਇਹ ਮੁੰਡੇ ਕਬੱਡੀ ਖੇਡ ਰਹੇ ਨੇ, ਮਿਹਨਤ ਕਰ ਰਹੇ ਨੇ। ਪ੍ਰਗਟ ਪੈਟੇ ਕੋਲੇ ਮੁੰਡੇ ਮਿਹਨਤ ਕਰਦੇ ਨੇ। ਹੁਣ ਆਪਾਂ ਨੂੰ ਪਤਾ ਹੀ ਹੈ ਬਾਈ, ਥੋੜ੍ਹਾ ਟਾਈਮ ਕੰਮਕਾਰ ਬਹੁਤ ਜ਼ਿਆਦਾ ਨੇ ਹਨਾ, ਹਰ ਇੱਕ ਬਿਜੀ ਆ। ਪਰ ਆਹ ਬੱਚੇ ਦੇਖੋ ਯਾਰ, ਟਾਈਮ ਚੋਂ ਟਾਈਮ ਕੱਢ ਕੇ ਆਉਂਦੇ ਨੇ ਹਨਾ। ਸਰੀਰ ਲਈ ਫਿੱਟ ਹੋਣਾ ਬਹੁਤ ਜ਼ਰੂਰੀ ਹੈ ਬਾਈ ਸਾਰਿਆਂ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਾਈ, ਅੱਜ ਕੱਲ੍ਹ ਆਪਾਂ ਚੀਜ਼ਾਂ ਬਹੁਤ ਖਾਂਦੇ ਹਾਂ, ਤਲੀਆਂ ਚੀਜ਼ਾਂ ਆਪਾਂ ਜ਼ਿਆਦਾ ਖਾ ਰਹੇ ਹਾਂ ਅਤੇ ਬਾਅਦ ਦੇ ਵਿੱਚ ਕਹਿੰਦੇ ਨੇ ਆਪਾਂ ਤੇਜ਼ਾਬ ਬਣ ਗਿਆ, ਆਹ ਬਿਮਾਰੀ ਲੱਗ ਗਈ। ਪਰ ਵਧੀਆ ਗੱਲ ਆ ਜਿਹੜੇ ਮੁੰਡੇ ਗਰਾਊਂਡ ਦੇ ਵਿੱਚ ਟਾਈਮ ਕੱਢਦੇ ਨੇ। ਆਹ ਮੁੰਡੇ ਗਰਾਊਂਡ ਦੇ ਵਿੱਚ ਟਾਈਮ ਕੱਢ ਕੇ ਆਏ ਨੇ। ਚਲੋ ਇਹ ਥੋੜ੍ਹੀ ਕਬੱਡੀ ਖੇਡਦੇ ਨੇ। ਮਨ ਹੁੰਦਾ ਕਿਸੇ ਨੂੰ ਫੁੱਟਬਾਲ ਖੇਡਣ ਦਾ ਮਨ ਹੁੰਦਾ, ਕਿਸੇ ਦਾ ਬਈ ਵਾਲੀਬਾਲ ਦੇ ਲਈ ਅਤੇ ਕੋਈ ਕਬੱਡੀ ਲਈ। ਪਰ ਇਹਨਾਂ ਮੁੰਡਿਆਂ ਨੂੰ ਕਬੱਡੀ ਨਾਲ ਪਿਆਰ ਆ ਬਾਈ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਆ, ਅਤੇ ਮੁੰਡੇ ਖੇਡ ਰਹੇ ਆ। ਦੇਖੋ ਯਾਰ, ਹੌਸਲੇ ਦੇਖੋ। ਪਰ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਕਿਉਂਕਿ ਨਵੇਂ ਮੁੰਡੇ ਗਰਾਊਂਡਾਂ ਦੇ ਵਿੱਚ ਆ ਸਕਣ। ਆਪਣਾ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਵੀ ਵੱਧ ਤੋਂ ਵੱਧ ਨਵੇਂ ਮੁੰਡੇ ਜਿਹੜੇ ਉਹ ਗਰਾਊਂਡਾਂ ਦੇ ਵਿੱਚ ਆਉਣ। ਆਪਾਂ ਨੂੰ ਪਤਾ ਬਾਈ, ਸਾਰਾ ਕੁਝ ਆਪਾਂ ਨੂੰ ਪਤਾ ਬਾਈ, ਅੱਖੋਂ ਉਹਲੇ ਨਹੀਂ ਕਰ ਸਕਦੇ ਵੀ ਮਾਹੌਲ ਕੀ ਚੱਲ ਰਿਹਾ। ਅਤੇ ਜਿੰਨੇ ਗਰਾਊਂਡ ਦੇ ਵਿੱਚ ਆਵਾਂਗੇ ਬਾਈ, ਬੰਦਾ ਫਿੱਟ ਰਹੂਗਾ, ਮਾੜੀ ਸੰਗਤ ਤੋਂ ਬਚੂਗਾ, ਠੀਕ ਹੈ ਬਾਈ, ਗੇਮਾਂ ਨਾਲ ਜੁੜਨਗੇ ਮੁੰਡੇ। ਅਤੇ ਤੁਸੀਂ ਸ਼ੇਅਰ ਕਰ ਦਿਓ ਬਾਈ। ਇਹ ਨਵੇਂ ਮੁੰਡੇ ਨੇ ਜਿਹੜੇ ਸਾਡੇ ਪ੍ਰਗਟ ਪੈਟੇ ਭਰਾ ਕੋਲੇ ਮਿਹਨਤ ਕਰਦੇ ਨੇ, ਅਤੇ ਭਰਾ ਦਾ ਪੇਜ ਵੀ ਬਣਿਆ ਹੋਇਆ, ਉਹ ਵੀ ਜ਼ਰੂਰ ਦੱਸਾਂਗੇ ਆਪਾਂ। ਅਤੇ ਵੀਡੀਓ ਬਣਾਉਣ ਦਾ ਮਤਲਬ ਸਾਡਾ ਇਹੀ ਹੈ ਬਾਈ ਵੀ ਨਵੇਂ ਮੁੰਡੇ ਗਰਾਊਂਡਾਂ ਦੇ ਵਿੱਚ ਆਉਣ ਅਤੇ ਆਪਣੇ ਸਰੀਰ ਨੂੰ ਫਿੱਟ ਕਰਨ। ਦੇਖੋ ਇਧਰਲੇ ਪਾਸੇ ਆਪਾਂ ਹੁਣ ਜੁੜਦੇ ਹਾਂ ਕਬੱਡੀ ਵਾਲੇ ਨਾਲ, ਮੁੰਡੇ ਦਾ ਨਾਂ ਪੁੱਛਦੇ ਹਾਂ ਤੇ ਖੇਡਣ ਵੀ ਜਾਂਦੇ ਹੋਏ ਆ। ਇੱਕ ਮਿੰਟ ਖੜ੍ਹ ਜਾਓ, ਰੁਕ ਜਾਓ। ਲੈ ਵੀ ਤੇਰਾ ਨਾਂ ਦੱਸ ਪਹਿਲਾਂ ਤਾਂ।
ਮੇਰਾ ਨਾਂ ਤਾਂ ਸਹਿਜ ਆ।
ਸਹਿਜ ਹੈ। ਕਿੰਨੇ ਕਿਲੋ ਖੇਡਦਾ ਹੁੰਦਾ? 35 ਕਿਲੋ ਬਾਈ। ਇਹ ਮੁੰਡੇ ਬਾਈ ਦੂਰ ਦੂਰ ਤੱਕ ਜਾਂਦੇ ਆ। ਮੈਂ ਕਿਉਂਕਿ ਖੋਖਰ ਕਮੈਂਟਰੀ ਕਰਨ ਗਿਆ ਸੀ, ਟੀਮ ਭਰੀ ਭਰੀ ਸੀ ਮੁੰਡਿਆਂ ਨੇ। ਤੇ ਤੇਰਾ ਨਾਂ ਕੀ ਹੈ ਬਈ, ਲਾਲ ਸ਼ਰਟ ਵਾਲਿਆ?
ਕਮਲ।
ਇਹਦਾ ਨਾਂ ਕਮਲ ਹੈ। ਤੇਰਾ ਨਾਂ ਬਈ?
ਕਰਨ।
ਕਰਨ। ਤੇਰਾ ਨਾਂ ਵੀ?
ਹਰਮਨ।
ਹਰਮਨ। ਹਰਮਨ, ਪਹਿਲਾਂ ਤੂੰ ਦੱਸ ਵੀ ਤੇਰੀ ਉਮਰ ਕਿੰਨੀ ਆ?
ਮੇਰੀ 12 ਸਾਲ।
ਇਹ 12 ਸਾਲਾਂ ਦਾ। ਤੂੰ ਬਈ?
8।
8 ਸਾਲਾਂ। ਦੇਖੋ ਯਾਰ ਬਾਈ, ਇਸ ਕਰਕੇ ਵੀਡੀਓ ਬਣਾਈ ਆ, 8 ਸਾਲਾਂ ਦਾ ਮੁੰਡਾ ਹੈ ਤੇ ਕਬੱਡੀ ਨੂੰ ਬੜਾ ਪਿਆਰ ਕਰਦਾ ਹੈ ਬਾਈ। ਲੈ ਵੀ ਤੂੰ ਵੀ ਦੱਸ ਦੇ ਹੁਣ।
14।
ਇਹ 14 ਸਾਲਾਂ ਦਾ। ਤੂੰ ਬਈ?
13।
ਇਹ 13 ਦਾ। ਦੇਖੋ ਯਾਰ, ਨਿੱਕੀ ਉਮਰ ਵਾਲੇ ਮੁੰਡੇ ਨੇ, ਪਰ ਗਰਾਊਂਡਾਂ ਨਾਲ ਹੁਣ ਤੋਂ ਹੀ, ਅੱਜ ਤੋਂ ਹੀ ਜੁੜੇ ਹੋਏ ਨੇ ਬਾਈ ਮੁੰਡੇ ਯਾਰ। ਵਧੀਆ ਗੱਲ ਆ ਜਿਹੜੇ ਬਾਈ ਮਾਂ ਪਿਓ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਤੋਰਦੇ ਆ ਤੇ ਮੁੰਡੇ ਖੇਡ ਰਹੇ ਆ, ਨਾਲ ਤਾਂ ਫਿੱਟ ਹੋਣਗੇ, ਨਾਲੇ ਬਾਈ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਜਿਹੜਾ ਮਾਹੌਲ ਚੱਲ ਰਿਹਾ, ਉਹ ਤੋਂ ਬਚੇ ਰਹੇ ਆ। ਵੱਧ ਤੋਂ ਵੱਧ ਮਿਹਨਤ ਕਰਿਆ ਕਰੋ। ਇਹ ਕਹਿ ਦਿਓ ਇੱਕ ਵਾਰੀ ਵੀ ਵੱਧ ਤੋਂ ਵੱਧ ਮਿਹਨਤ ਕਰਿਆ ਕਰੋ, ਠੀਕ ਹੈ?
ਵੱਧ ਤੋਂ ਵੱਧ ਮਿਹਨਤ ਕਰਿਆ ਕਰੋ।
ਹਾਂ, ਇੱਕ ਦਿਨ ਫਲ ਜ਼ਰੂਰ ਮਿਲਦਾ ਬਾਈ। ਲਓ ਖੇਡੋ ਕਬੱਡੀ, ਆਪਾਂ ਤੁਹਾਡੀ ਵੀਡੀਓ ਬਣਾਉਣੇ ਫਿਰ ਹੁਣ। ਲਓ ਜੀ, 35 ਕਿਲੋ ਖੇਡਦੇ ਆ ਮੁੰਡੇ। ਦੇਖੋ ਯਾਰ ਹੌਸਲਾ ਯਾਰ ਦੇਖ, ਠੀਕ ਹੈ। ਇਹ ਬਾਈ ਸਾਡਾ ਹੈਗਾ ਆਦਰਸ਼ ਸਕੂਲ, ਜਿੱਥੇ ਬਾਈ ਬਹੁਤ ਵਧੀਆ ਗਰਾਊਂਡ ਹੈ, ਘਾਹ ਲੱਗਿਆ ਹੋਇਆ ਗਰਾਊਂਡ ਦੇ ਵਿੱਚ। ਤੇ
ਤੁਸੀਂ ਦੋਵੇਂ ਰੇਡਾਂ ਪਾ ਲਓ ਜਾਂ।
ਇੱਕ ਰਿਕਾਰਡ ਬਣਾਇਆ ਸੀਗਾ ਉਹ ਮੁੰਡਾ ਬਾਈ, ਅੱਜ ਲੇਟ ਹੋ ਗਿਆ ਥੋੜਾ ਜਿਹਾ, ਕੰਮ ਕਾਰ ਨੇ ਤੁਹਾਨੂੰ ਪਤਾ ਹੀ ਹੈ ਬਾਈ। ਉਹ ਮੁੰਡੇ ਦਾ ਨਾਂ ਕੀ ਯਾਰ ਆਪਣੇ ਦਾ? ਜੋਤ ਹੈ ਮੁੰਡਾ ਯਾਰ, ਹਰਜੋਤ। ਕਿੰਨੇ ਡੰਡ ਲਾਉਂਦਾ ਹੈ?
1200।
1200। ਖੜਾ ਨਹੀਂ ਹੁੰਦਾ ਹੈ ਬਸ ਲਗਾਤਾਰ।
ਲਗਾਤਾਰ।
ਬਾਈ ਅਸੀਂ ਵੀਡੀਓ ਬਣਾਉਣ ਤਾਂ ਉਹ ਮੁੰਡੇ ਦੀ ਆਏ ਸੀਗੇ, ਪਰ ਆ ਨਵੇਂ ਮੁੰਡੇ ਖੇਡਦੇ ਮਿਲ ਗਏ। ਮੈਂ ਕਿਹਾ ਚੱਲ ਯਾਰ ਪਹਿਲਾਂ ਵੀਡੀਓ ਇਹਨਾਂ ਦੀ ਬਣਾਈਏ ਤੇ ਕਰਾਂਗੇ ਗੱਲਾਂ ਬਾਤਾਂ ਬਾਈ। ਜਿੱਦੇ ਉਹ ਆ ਗਿਆ ਬਾਈ, ਉਹਦੀ ਵੀਡੀਓ ਆਪਾਂ ਖੜ ਕੇ ਪਾ ਕੇ ਜਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਸਾਰੇ ਭਰਾਵਾਂ ਦਾ ਧੰਨਵਾਦ ਬਾਈ ਜਿਹੜੇ ਵੀਡੀਓ ਨਾਲ ਜੁੜੇ ਹੋਏ ਨੇ। ਇੱਕ ਵਾਰ ਫੇਰ Nonu Chauke ਕਮੈਂਟੇਟਰ ਫੇਸਬੁੱਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਬਾਈ। ਸਤਿ ਸ੍ਰੀ ਅਕਾਲ ਬਾਈ।